Maqsuda bypass red national highway Jalandhar ਤੋਂ LIVE ਜੁੜੇ ਨੇ ਸਹਿਜ ਜੁਨੇਜਾ। ਸਹਿਜ, ਨਿਊਜ਼ ਅਠਾਰਾਂ ਦੇ ਵੱਲੋਂ ਲਗਾਤਾਰ ਮੁਹਿੰਮ ਜਾਰੀ ਹੈ ਕਿ ਕਿਸ ਤਰੀਕੇ ਨਾਲ ਜੋ ਲੋਕ ਨੇ ਰੋਂਗ ਕੱਟਸ ਲੈਂਦੇ ਨੇ, ਕਈ Black Spots ਹੁੰਦੇ ਨੇ, ਉਹਨਾਂ ਨੇ ਛੇਤੀ ਕਿਤੇ ਪਹੁੰਚਣਾ ਹੁੰਦਾ ਡੈਸਟੀਨੇਸ਼ਨ ਤੇ, ਇਸ ਕਰਕੇ ਕਾਹਲੀ ਕਰ ਜਾਂਦੇ ਨੇ, ਆਪਣੀ ਜਾਨ ਨੂੰ ਤਾਂ ਜੋਖਮ ਚ ਪਾਉਂਦੇ ਹੀ ਪਾਉਂਦੇ ਨੇ, ਸਗੋਂ ਦੂਸਰਿਆਂ ਦੀ ਜਾਨ ਨੂੰ ਵੀ ਜੋਖਮ ਚ ਪਾਉਂਦੇ ਨੇ। ਜਲੰਧਰ ਦਾ ਮੈਂ ਜ਼ਿਕਰ ਕਰਾਂ ਤੇ ਕਿਹੜੇ-ਕਿਹੜੇ ਇੱਥੇ Black Spots ਨੇ, ਕਿਸ ਤਰੀਕੇ ਨਾਲ ਜੋ ਟ੍ਰੈਫਿਕ ਪੁਲਿਸ ਹੈ ਇੱਥੇ ਲੋਕਾਂ ਨੂੰ ਸੁਚੇਤ ਕਰਦੀ ਹੈ ਕਿ ਇਹਨਾਂ ਟ੍ਰੈਫਿਕ ਰੂਲਸ ਨੂੰ ਫੋਲੋ ਕੀਤਾ ਜਾਏ, ਜੋ ਐਕਸੀਡੈਂਟਸ ਹੈ ਉਹਨਾਂ ਤੋਂ ਬਚਿਆ ਜਾਏ।
ਬਿਲਕੁਲ ਸਰਬਜੋਤ, ਗੱਲ ਕਰੀਏ ਤਾਂ ਅਸੀਂ ਜਿਹੜਾ ਖੜੇ ਹਾਂ ਸੰਜੇ ਗਾਂਧੀ ਨਗਰ ਦੇ ਕੋਲ ਪੈਂਦੇ ਮਕਸੂਦਾ ਬਾਈਪਾਸ ਰੋਡ ਤੇ ਖੜੇ ਹਾਂ। ਸਾਹਮਣੇ ਮੇਰੇ ਨੈਸ਼ਨਲ ਹਾਈਵੇ ਹੈ। ਸਾਫ਼ ਦੇਖ ਸਕਦੇ ਹੋ ਕਿ ਇਹ ਇਲੀਗਲ ਕੱਟ ਬਣਿਆ ਹੋਇਆ ਹੈ, ਇਹ ਬੰਦ ਕੀਤਾ ਹੋਇਆ ਸੀਗਾ ਪੱਥਰਾਂ ਦੇ ਜਿਹੜੇ ਬੈਰੀਕੇਡ ਨੇ ਉਹਦੇ ਨਾਲ, ਪਰ ਲੇਕਿਨ ਇਸ ਨੂੰ ਕਿਹਨੇ ਖੋਲ੍ਹਿਆ ਇਸ ਦੀ ਕੋਈ ਵੀ ਜਿਹੜੀ ਜਾਣਕਾਰੀ ਹੈ ਹਾਲੇ ਤੱਕ ਸਪਸ਼ਟ ਨਹੀਂ ਹੈ। ਪਰ ਜਦੋਂ ਇਹ ਜਿਹੜੇ ਇੱਕੋ ਰਸਤਾ ਹੈ, ਇੱਥੋਂ ਹੀ ਐਂਟਰੀ ਲੈਂਦੇ ਨੇ ਵਹੀਕਲ ਤੇ ਉਧਰੋਂ ਗੱਡੀਆਂ ਜਿਹੜੀਆਂ ਐਗਜ਼ਿਟ ਲੈਂਦੀਆਂ ਨੇ, ਫਿਰ ਇੱਧਰੋਂ ਜਿਹੜੇ ਸਰਵਿਸ ਲੇਨ ਦੀ ਟ੍ਰੈਫਿਕ ਹੈ ਉਹ ਆ ਰਿਹਾ ਹੈਗਾ। ਇਹ ਸਾਰਾ ਇੱਕੋ ਕੱਟ ਤੇ ਹੁੰਦਾ ਹੈ, ਤਾਂ ਇੱਥੇ ਜਿਹੜਾ ਕੀ ਹੈ ਹਮੇਸ਼ਾ ਵੱਡੇ ਸੜਕ ਹਾਦਸੇ ਹੁੰਦੇ ਨੇ ਇਹਦੇ ਕਾਰਨ, ਕਿਉਂਕਿ ਜਦੋਂ ਗੱਡੀਆਂ ਬਿਲਕੁਲ ਇੱਕਦਮ ਇੱਥੋਂ ਟਰਨ ਕਰਕੇ ਜਾਂਦੀਆਂ ਨੇ ਤਾਂ ਪਿੱਛੋਂ ਹਾਈਵੇ ਤੇ ਜਿਹੜੀ ਤੇਜ਼ ਰਫ਼ਤਾਰ ਗੱਡੀ ਆਉਂਦੀ ਹੈ ਉਹਦੇ ਨਾਲ ਟਕਰਾਉਣ ਦਾ ਜਿਹੜਾ ਇੱਥੇ ਖਦਸ਼ਾ ਰਹਿੰਦਾ ਹੈਗਾ। ਤਾਂ ਕਾਫੀ ਵੱਡਾ ਇਹ ਜਿਹੜਾ ਇੱਥੇ ਹੌਟਸਪੌਟ ਪੁਆਇੰਟ ਸਭ ਤੋਂ ਵੱਡਾ ਇਹ ਹੈਗਾ। ਫਿਰ ਅਗਲੇ ਗੱਲ ਕਰਾਂ ਤਾਂ ਇੱਥੋਂ ਇਸ ਤੋਂ ਸੌ ਮੀਟਰ ਦੂਰੀ ਤੇ ਗੱਲ ਕਰਾਂ ਤਾਂ ਮਕਸੂਦਾ ਬਾਈਪਾਸ ਹੈ, ਜੋ ਬਿਲਕੁਲ ਗਲਤ ਤਰੀਕੇ ਦੇ ਨਾਲ ਬਣਾਇਆ ਗਿਆ ਹੈਗਾ। ਪੂਰਾ ਬਾਈਪਾਸ ਜਿਹੜਾ ਹੈ ਉੱਥੇ ਐਂਟਰੀ ਐਗਜ਼ਿਟ ਪੁਆਇੰਟ ਇੱਕੋ ਰੱਖਿਆ ਗਿਆ ਹੈਗਾ। amritsar ਦਾ ਜਿਹੜਾ ਫਲੋ ਆਉਂਦਾ ਹੈਗਾ ਟ੍ਰੈਫਿਕ ਦਾ, ਉਹ ਵੀ ਉੱਥੋਂ ਹੀ ਐਂਟਰੀ ਲੈ ਰਿਹਾ, ਔਰ ਜਿਹੜਾ ਜਲੰਧਰ ਸ਼ਹਿਰ ਦਾ amritsar ਜਾਣ ਵੱਲ ਨੂੰ ਫਲੋ ਹੈਗਾ ਉਹ ਵੀ ਉੱਧਰੋਂ ਐਗਜ਼ਿਟ ਲੈ ਰਿਹਾ, ਤਾਂ ਗੱਡੀਆਂ ਦਾ ਇਕੱਠੇ ਟਕਰਾਉਣ ਦਾ ਡਰ ਰਹਿੰਦਾ ਹੈਗਾ। ਫਿਰ ਦੂਸਰੇ ਅਗਰ ਹੌਟਸਪੌਟ ਦੀ ਗੱਲ ਕਰਾਂ, ਕਿਸ਼ਨਗੜ੍ਹ ਚੌਂਕ ਹੈ, ਉਹ ਕਾਫੀ ਵੱਡਾ ਹੌਟਸਪੌਟ ਹੈ। ਔਰ ਅਗਲੇ ਹੌਟਸਪੌਟ ਦੀ ਗੱਲ ਕਰਾਂ ਤਾਂ ਹਾਈਵੇ ਤੇ ਕਈ ਇਹੋ ਜਿਹੇ ਪੁਆਇੰਟ ਨੇ ਜਿੱਥੇ ਲੋਕਾਂ ਨੇ ਜਿਹੜਾ ਡਿਵਾਈਡਰ ਉਹਨੂੰ ਤੋੜ ਕੇ ਜਿਹੜਾ ਕੀ ਹੈ, ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਕਿ ਗੱਡੀਆਂ ਐਗਜ਼ਿਟ ਲੈ ਰਹੀਆਂ ਨੇ, ਉਧਰੋਂ ਗੱਡੀਆਂ ਐਂਟਰੀ ਲੈ ਰਹੀਆਂ ਨੇ। ਤਾਂ ਅਗਰ ਰਫ਼ਤਾਰ ਜਦੋਂ ਤੇਜ਼ ਹੁੰਦੀ ਹੈ ਤਾਂ ਇਸੇ ਤਰ੍ਹਾਂ ਵੱਡੇ ਹਾਦਸੇ ਹੁੰਦੇ ਨੇ। ਤਾਂ ਇਹ ਤਸਵੀਰ ਦਿਖਾ ਰਿਹਾ ਕਿਸ ਤਰ੍ਹਾਂ ਗੱਡੀ ਵਾਪਸ ਆ ਰਹੀ, ਇੱਥੋਂ ਐਗਜ਼ਿਟ ਲਏਗੀ, ਕਿਸ ਤਰ੍ਹਾਂ ਉਹ ਹਾਈਵੇ ਤੇ ਬੈਕ ਕਰ ਰਿਹਾ, ਕਿੱਡਾ ਰਿਸਕੀ ਪੁਆਇੰਟ ਹੈ, ਕਿਉਂਕਿ ਪਿੱਛੋਂ ਗੱਡੀਆਂ ਦੀ ਰਫ਼ਤਾਰ ਤੇਜ਼ ਆ ਰਹੀ ਹੈ। ਅਗਰ ਇਸੇ ਤਰ੍ਹਾਂ ਇਹ ਗੱਡੀਆਂ ਇੱਥੇ ਇਲੀਗਲ ਤਰੀਕੇ ਨਾਲ ਚਲਾਉਣਗੇ ਜਾਂ ਅਣਗਹਿਲੀ ਨਾਲ ਚਲਾਉਣਗੇ ਤਾਂ ਕੀ ਹਾਦਸਾ ਨਹੀਂ ਹੋਵੇਗਾ? ਕਿਸ ਤਰ੍ਹਾਂ ਹਾਈਵੇ ਤੋਂ ਯੂ ਟਰਨ ਬੈਕ ਲਾ ਕੇ ਗੱਡੀ ਮੁੜੀ ਹੈ। ਤਾਂ ਇਸੇ ਤਰ੍ਹਾਂ ਦੇ ਪੁਆਇੰਟ ਨੇ। ਦੇਖੋ ਸਾਹਮਣੇ ਗੱਡੀ ਐਗਜ਼ਿਟ ਲੈ ਰਹੀ ਹੈ, ਇਧਰੋਂ ਟਰੱਕ ਐਂਟਰੀ ਲੈ ਰਿਹਾ ਹਾਈਵੇ ਤੇ। ਇਸੇ ਤਰ੍ਹਾਂ ਹਾਦਸੇ ਹੁੰਦੇ ਨੇ, ਜਿਵੇਂ ਕੈਨੇਡਾ ਦੇ ਵਿੱਚ ਹੋਇਆ, ਟਰੱਕ ਵਾਲਾ ਬਿਨਾਂ ਦੇਖੇ ਪਿੱਛੋਂ ਉਹਨੇ ਨਹੀਂ ਦੇਖਿਆ ਕਿ ਪਿੱਛੇ ਕੋਈ ਗੱਡੀ ਆ ਰਹੀ ਕਿ ਨਹੀਂ ਆ ਰਹੀ, ਉਸਨੇ ਐਂਟਰੀ ਲੈ ਲਈ ਹਾਈਵੇ ਤੇ। ਅਗਰ ਪਿੱਛੋਂ ਇਸੇ ਤਰ੍ਹਾਂ ਰਫ਼ਤਾਰ ਤੇਜ਼ ਹੋਵੇਗੀ ਤਾਂ ਨੋਰਮਲ ਜਿਹੀ ਗੱਲ ਹੈ, ਹਾਦਸਾ ਹੋਵੇਗਾ। ਤਾਂ ਇਸੇ ਤਰ੍ਹਾਂ ਦੇ ਸ਼ਹਿਰ ਦੇ ਕਈ ਇਹੋ ਜਿਹੇ ਪੁਆਇੰਟ ਨੇ, ਇਲੀਗਲ ਯੂ ਟਰਨ ਨੇ। ਥਾਣਾ ਬਾਰਾਦਰੀ ਦੇ ਕੋਲ ਗੱਲ ਕਰਾਂ ਤਾਂ ਇਲੀਗਲ ਯੂ ਟਰਨ ਆ, ਉੱਥੋਂ ਦੀ ਗੱਡੀ ਮੁੜਦੀ ਹੈ ਤਾਂ ਪਿੱਛੇ ਨਹੀਂ ਦੇਖਦੇ ਲੋਕ, ਪਿੱਛੋਂ ਗੱਡੀ ਆ ਕੇ ਟਕਰਾਉਣ ਦਾ ਖਤਰਾ ਰਹਿੰਦਾ ਹੈਗਾ। ਤਾਂ ਇਹੋ ਜਿਹੇ ਕਈ ਪੁਆਇੰਟਸ ਨੇ, ਲੇਕਿਨ ਪ੍ਰਸ਼ਾਸਨ ਵੱਲੋਂ ਕੋਈ ਵੀ ਇੱਥੇ ਸਾਈਨ ਬੋਰਡ ਨਹੀਂ ਲਗਾਇਆ ਗਿਆ। ਕਿਸੇ ਵੀ ਹੌਟਸਪੌਟ ਉੱਤੇ ਹਾਲੇ ਤੱਕ ਸਾਈਨ ਬੋਰਡ ਨਹੀਂ ਹੈ। ਸਿਰਫ ਪੀਏਪੀ ਚੌਂਕ ਦੇ ਕੋਲ ਇੱਕ ਜਿਹੜਾ ਕੱਟ ਹੈ, ਉੱਥੇ ਇੱਕ accident ਪ੍ਰੋਨ ਏਰੀਆ ਦਾ ਸਾਈਨ ਬੋਰਡ ਸਾਨੂੰ ਇਸ ਮੁਹਿੰਮ ਦੇ ਤਹਿਤ ਮਿਲਿਆ। ਹੋਰ ਕਿਤੇ ਵੀ ਕੋਈ ਸਾਈਨ ਬੋਰਡ ਪੁਲਿਸ ਵੱਲੋਂ ਨਹੀਂ ਹੈ, ਨਾ ਹੀ ਕੋਈ ਸਪੈਸ਼ਲ ਜਿਹੜੀ ਤੈਨਾਤੀ ਹੈ ਉਹ ਪੁਲਿਸ ਵੱਲੋਂ ਕੀਤੀ ਗਈ ਹੈਗੀ ਹੈ।
ਸਹਿਜ, ਅਸੀਂ ਤਸਵੀਰਾਂ 'ਚ ਦੇਖ ਪਾ ਰਹੇ ਹਾਂ ਕਿਸ ਤਰੀਕੇ ਨਾਲ ਜੋ ਲੋਕ ਨੇ ਟ੍ਰੈਫਿਕ ਰੂਲਸ ਦੀਆਂ ਧੱਜੀਆਂ ਇੱਥੇ ਉਡਾਉਂਦੇ ਹੋਏ ਨਜ਼ਰ ਆ ਰਹੇ ਨੇ।
ਤਾਂ ਇਹੋ ਜਿਹੇ ਪੁਆਇੰਟਸ ਨੂੰ ਲੈ ਕੇ
ਇੱਥੇ ਕੋਈ ਵੀ ਟ੍ਰੈਫਿਕ ਪੁਲਿਸ ਦਾ ਮੁਲਾਜ਼ਮ ਖੜਾ ਨਹੀਂ ਹੈ। ਕੀ ਕੋਈ ਵੱਡਾ ਹਾਦਸਾ ਵਾਪਰਨ ਤੋਂ ਬਾਅਦ ਹੀ ਪ੍ਰਸ਼ਾਸਨ ਦੀਆਂ ਅੱਖਾਂ ਖੁੱਲਦੀਆਂ ਨੇ?
ਬਿਲਕੁਲ ਬਿਲਕੁਲ, ਮੈਂ ਵੀ ਉਹੀ ਗੱਲ ਦਾ ਜ਼ਿਕਰ ਕਰ ਰਿਹਾ ਕਿ ਜਦੋਂ ਪ੍ਰਸ਼ਾਸਨ ਉਦੋਂ ਹੀ ਜਾਗਦਾ ਜਦੋਂ ਵੱਡਾ ਹਾਦਸਾ ਹੁੰਦਾ, ਕਿਉਂਕਿ ਜਿੰਨੇ ਵੀ ਟ੍ਰੈਫਿਕ ਪੁਲਿਸ ਮੁਲਾਜ਼ਮ ਨੇ ਉਹ ਸ਼ਹਿਰ ਦੇ ਚੌਂਕਾਂ 'ਚ ਖੜੇ ਨੇ, ਜਿੱਥੇ ਚਲਾਨ ਕੱਟ ਰਹੇ ਨੇ, ਜਿੱਥੇ ਲੋਕ ਆਰਾਮ ਨਾਲ ਨਿਕਲ ਰਹੇ ਨੇ ਉੱਥੇ ਲੋਕ ਪੁਲਿਸ ਖੜੇ, ਪਰ ਜਿੱਥੇ ਲੋੜ ਹੈ ਕਿਸ ਤਰ੍ਹਾਂ ਲੋਕ ਬਿਨਾਂ ਦੇਖੇ ਬਿਨਾਂ ਦੇਖੋ ਕਿਸ ਤਰ੍ਹਾਂ ਗੱਡੀ ਸਰਵਿਸ ਲਾਈਨ ਤੇ ਜਾ ਰਹੀ ਹੈ, ਉਹ ਗੱਡੀ ਐਗਜ਼ਿਟ ਲੈ ਰਹੀ ਹੈ, ਇਹ ਗੱਡੀ ਤੇਜ਼ ਹੋਏਗੀ, ਦੋਨਾਂ ਦੇ ਆਪਸ 'ਚ ਟਕਰਾਓ ਹੈਗਾ। ਕੋਈ ਵੀ ਇੱਥੇ ਸਾਈਨ ਬੋਰਡ ਨਹੀਂ ਹੈ ਸਲੋ ਚੱਲੋ ਜਾਂ ਸਪੀਡ ਕਿੰਨੀ ਲੈਣੀ ਹੈ। ਦੇਖੋ ਕਿਸ ਤਰ੍ਹਾਂ ਜਿਹੜਾ ਕੀ ਹੈ ਗੱਡੀਆਂ ਇਲੀਗਲ ਕਹਿ ਸਕਦੇ ਹਾਂ ਕਿ ਗਲਤ ਤਰੀਕੇ ਨਾਲ। ਦੇਖੋ ਟੂ ਵੀਲਰ ਆ ਰਿਹਾ ਸੀਗਾ, ਕਿੱਦਾਂ ਉਹ ਟਰੱਕ ਜਾ ਰਿਹਾ, ਇਧਰੋਂ ਛੋਟੀ ਗੱਡੀ ਜਾ ਰਹੀ, ਉਧਰੋਂ ਫਿਰ ਟਰੱਕ ਆ ਰਿਹਾ। ਅਗਰ ਇਹੀ ਸਪੀਡ ਤੇਜ਼ ਹੋਵੇ ਤਾਂ accident ਹੋਣਾ ਲਾਜ਼ਮੀ ਹੈ। ਤਾਂ ਇਹਨਾਂ ਚੀਜ਼ਾਂ ਨੂੰ ਸਮਝਣਾ ਚਾਹੀਦਾ ਪ੍ਰਸ਼ਾਸਨ ਨੂੰ।
ਹੂੰ
ਪ੍ਰਸ਼ਾਸਨਿਕ ਅੱਖਾਂ ਜਿਹੜੀਆਂ ਉਹ ਸਮੇਂ ਸਿਰ ਖੁੱਲ੍ਹਣੀਆਂ ਚਾਹੀਦੀਆਂ ਨੇ, ਨਾ ਕਿ ਵੱਡੇ ਹਾਦਸੇ ਤੋਂ ਬਾਅਦ, ਕਿਉਂਕਿ ਇਸ ਰੋਡ ਉੱਤੇ, ਇਸ ਨੈਸ਼ਨਲ ਹਾਈਵੇ ਤੇ ਕਈ ਵੱਡੇ ਜਿਹੜੇ ਆ ਉਹ ਹਾਦਸੇ ਹੋ ਚੁੱਕੇ ਨੇ। ਜੀ ਸਰਬਜੋਤ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਸਹਿਜ ਸਾਨੂੰ ਪੂਰੀਆਂ ਜਾਣਕਾਰੀ ਦੇਣ ਦੇ ਲਈ, ਤਸਵੀਰਾਂ ਸਾਨੂੰ ਦਿਖਾਉਣ ਦੇ ਲਈ ਕਿਸ ਤਰੀਕੇ ਨਾਲ ਇੱਥੇ ਜੋ ਹੈ ਬਲੈਕ ਸਪੌਟ ਹੈ, ਪਰ ਗੱਡੀਆਂ ਜੋ ਨੇ ਉਹ ਆ ਜਾ ਰਹੀਆਂ ਨੇ। ਚਿੱਟਾ ਦਿਨ ਹੈ, ਇੱਥੇ ਕੋਈ ਵੀ ਟ੍ਰੈਫਿਕ ਪੁਲਿਸ ਮੁਲਾਜ਼ਮ ਖੜਾ ਨਹੀਂ ਹੈ, ਕੋਈ ਵੀ ਇੱਥੇ ਜੋ ਬੋਰਡ ਸਾਈਨ ਹੈ ਉਹ ਨਹੀਂ ਲੱਗਿਆ ਹੋਇਆ ਹੈ। ਸ਼ਰੇਆਮ ਜੋ ਲੋਕ ਨੇ ਟ੍ਰੈਫਿਕ ਰੂਲਸ ਦੀਆਂ ਧੱਜੀਆਂ ਇੱਥੇ ਉਡਾ ਰਹੇ ਨੇ, ਕਿਉਂਕਿ ਨਿਊਜ਼ ਅਠਾਰਾਂ ਦੀ ਮੁਹਿੰਮ ਲਗਾਤਾਰ ਜਾਰੀ ਹੈ। ਕਿਸ ਤਰੀਕੇ ਨਾਲ ਅਸੀਂ ਵੱਖ-ਵੱਖ ਥਾਵਾਂ ਦਾ ਡੇਟਾ ਤੁਹਾਨੂੰ ਵਿਖਾ ਰਹੇ ਹਾਂ, ਨੈਸ਼ਨਲ ਹਾਈਵੇਜ਼ ਤੇ, ਸਟੇਟ ਹਾਈਵੇਜ਼ ਤੇ ਜੋ ਲੋਕ ਨੇ ਸਿਰਫ accident ਕਰਕੇ ਹੀ ਆਪਣੀ ਜਾਨ ਗਵਾ ਚੁੱਕੇ ਨੇ। ਤੇ ਮੇਰੇ ਨਾਲ ਮੇਰੇ ਸਹਿਯੋਗੀ ਲੁਧਿਆਣਾ ਤੋਂ LIVE ਜੁੜੇ ਹੋਏ ਨੇ, ਜਗਰਾਉਂ ਪੁਲ ਤੋਂ ਰਜਿੰਦਰ ਕੁਮਾਰ। ਰਜਿੰਦਰ, ਜਾਨਣਾ ਚਾਹਾਂਗੇ ਲੁਧਿਆਣਾ ਦਾ ਜੇ ਤੁਹਾਡੇ ਕੋਲ ਮੋਟਾ-ਮੋਟਾ ਡੇਟਾ ਹੋਏ, ਕਿਉਂਕਿ ਕਿਸ ਤਰੀਕੇ ਨਾਲ ਰੋਂਗ ਟਰਨਸ ਕਰਕੇ, Black Spots, ਓਵਰ ਸਪੀਡਿੰਗ ਕਰਕੇ ਇੱਥੇ ਕਈ accident ਹੋਏ, ਕਿੰਨੇ ਲੋਕਾਂ ਦੀਆਂ ਜਾਨਾਂ ਜਾ ਚੁੱਕੀਆਂ ਨੇ। ਪਰ ਵੱਡਾ ਸਵਾਲ ਕਿ ਇੰਨਾ ਕੁਝ ਹੋਣ ਤੋਂ ਬਾਅਦ ਵੀ, ਵੱਡੇ ਐਕਸੀਡੈਂਟਸ ਹੋਣ ਤੋਂ ਬਾਅਦ ਵੀ ਜੋ ਲੋਕ ਨੇ ਉਹ ਬਾਜ਼ ਨਹੀਂ ਆਉਂਦੇ।
ਦੇਖੋ ਸਰਬਜੋਤ, ਅਗਰ ਦੋ ਹਜ਼ਾਰ ਤੇਈ ਤੋਂ ਹੁਣ ਤੱਕ ਦੇ ਅੰਕੜਿਆਂ ਦੀ ਗੱਲ ਕਰੀਏ ਤਾਂ ਸੌ ਤੋਂ ਵੱਧ ਮੌਤਾਂ ਦਾ ਅੰਕੜਾ ਜਿਹੜਾ ਉਹ ਸਾਹਮਣੇ ਆਇਆ ਕਿ ਲੁਧਿਆਣਾ ਜ਼ਿਲ੍ਹੇ ਨਾਲ ਸੰਬੰਧਿਤ ਲੋਕਾਂ ਦੀਆਂ ਜਿਹੜੀਆਂ ਯੂ ਟਰਨ ਦੀ ਗੱਲ ਕਰੀਏ ਜਾਂ ਤੇਜ਼ ਸਪੀਡ ਦੀ ਗੱਲ ਕਰੀਏ ਤਾਂ ਮੌਤਾਂ ਹੋਈਆਂ ਨੇ। ਪਰ ਅਸੀਂ ਲੁਧਿਆਣਾ ਦੇ ਜਗਰਾਉਂ ਪੁਲ ਤੇ ਖੜੇ ਹਾਂ। ਇੱਥੇ ਦਿਖਾਉਣ ਦਾ, ਤਸਵੀਰਾਂ ਦਾ ਯਤਨ ਇਹ ਜ਼ਰੂਰ ਕਰਾਂਗੇ ਕਿ ਇੱਥੇ ਬੇਸ਼ੱਕ ਇਹ ਚੁਰਸਤਾ ਹੈਗਾ ਔਰ ਇੱਕ ਰਸਤਾ ਅਗਰ ਗੱਲ ਕਰੀਏ ਇਸ ਸਾਈਡ ਵਾਲਾ ਰਸਤਾ ਉਹ ਜਲੰਧਰ ਨੂੰ ਜਾਂਦਾ, ਨੈਸ਼ਨਲ ਹਾਈਵੇ ਦਾ ਰਸਤਾ ਹੈ, ਔਰ ਦੂਸਰਾ ਰਸਤਾ ਪੁਲਿਸ ਵਾਲੇ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇੱਥੋਂ ਟਰਨ ਲੈ ਕੇ ਆਏ ਨੇ ਔਰ ਕਿਵੇਂ ਲੰਘੇ ਨੇ। ਔਰ ਇਹ ਰਸਤਾ ਜਿਹੜਾ ਇਹ ਦਿੱਲੀ ਵਾਲੀ ਸਾਈਡ ਤੋਂ ਆ ਰਿਹਾ, ਜਿਹੜਾ ਸ਼ਹਿਰ ਦੇ ਅੰਦਰੋਂ ਅੰਦਰੀ ਲੰਘਦਾ, ਤਾਂ ਇਹ ਨੈਸ਼ਨਲ ਹਾਈਵੇ ਦਾ ਰਸਤਾ ਵੀ ਹੈ ਔਰ ਜਗਰਾਉਂ ਪੁਲ ਸ਼ਹਿਰ ਨੂੰ ਜੋੜਨ ਵਾਲਾ ਰਸਤਾ ਵੀ ਹੈ। ਤਾਂ ਇੱਥੇ ਇਹ ਤਸਵੀਰਾਂ ਜਿਹੜੀਆਂ ਜ਼ਰੂਰ ਦਿਖਾਉਣੀਆਂ ਬਣਦੀਆਂ ਨੇ ਕਿ ਜਿਹੜੇ ਲੋਕ ਨੇ ਉਹ ਜ਼ਰੂਰ ਇੱਥੋਂ ਟਰਨ ਕਰਕੇ ਲੰਘਦੇ ਨੇ। ਕੁਝ ਲੋਕ ਨੇ, ਬਾਈ ਜੀ, ਇੱਥੋਂ ਲੋਕ ਟਰਨ ਕਰਕੇ ਲੰਘਦੇ ਨੇ, ਇੱਥੋਂ ਯੂ ਟਰਨ ਲੈਂਦੇ ਨੇ, ਲੱਗਦਾ ਹਾਦਸੇ ਦਾ ਕਾਰਨ।
ਤਾਂ ਇਹ ਕਿਤੇ ਨਾ ਕਿਤੇ ਇੱਕ ਤਸਵੀਰ ਦਿਖਾਉਣ ਦਾ ਜ਼ਰੂਰ ਯਤਨ ਕਰਾਂਗੇ। ਦੂਸਰੇ ਪਾਸੇ ਲੋਕ ਗੱਲ ਕਰਨ ਤੋਂ ਵੀ ਗੁਰੇਜ਼ ਕਰ ਰਹੇ ਨੇ ਕਿ ਕਿਵੇਂ ਲੋਕ ਜਿਹੜੇ ਆ ਰਹੇ ਨੇ, ਕਿਵੇਂ ਇੱਕ ਜਿਹੜੀ ਲਾਈਟ ਚੱਲ ਰਹੀ ਹੈ ਤੇ ਕਿਵੇਂ ਇਹ ਐਕਟਿਵਾ ਸਵਾਰ ਜਿਹੜਾ ਲੰਘ ਰਿਹਾ। ਤਾਂ ਦੇਖ ਸਕਦੇ ਹੋ ਕਿ ਵੱਡੇ ਹਾਦਸੇ ਦਾ ਕਾਰਨ ਸੀਗਾ। ਤਾਂ ਇਹ ਲੋਕ ਹਾਲੇ ਵੀ ਅਵੇਅਰ ਨਹੀਂ ਹੈਗੇ। ਕਿਹਾ ਜਾ ਸਕਦਾ ਕਿ ਬੇਸ਼ੱਕ ਵੱਡੇ ਹਾਦਸੇ ਹੁੰਦੇ ਨੇ, ਵੱਡੇ ਹਾਦਸਿਆਂ ਦਾ ਕਾਰਨ ਹੁੰਦਾ, ਪਰ ਲੋਕ ਕਿਤੇ ਨਾ ਕਿਤੇ ਇਹਨਾਂ ਗੱਲਾਂ ਨੂੰ ਲੈ ਕੇ ਜਿਹੜੇ ਆ ਲਗਾਤਾਰ ਜਾਗਰੂਕ ਵੀ ਕੀਤਾ ਜਾਂਦਾ, ਪਰ ਲੋਕ ਫਿਰ ਵੀ ਜਿਹੜਾ ਗੁਰੇਜ਼ ਨਹੀਂ ਕਰ ਰਹੇ। ਤਾਂ ਇਹ ਵੀ ਕਿਹਾ ਜਾ ਸਕਦਾ ਹੈ ਕਿ ਇਹ ਜਗਰਾਉਂ ਪੁਲ ਦੀ ਤਸਵੀਰ ਦਿਖਾਉਣ ਦਾ ਮਕਸਦ ਇਹ ਹੈ ਕਿ ਇੱਕ ਸ਼ਹਿਰ ਵਾਲੀ ਸਾਈਡ ਤੋਂ ਸਰਵਿਸ ਲਾਈਨ ਆਉਂਦੀ ਹੈ, ਉਹ ਤਸਵੀਰ ਦਿਖਾਉਣ ਦਾ ਯਤਨ ਕਰਾਂਗੇ ਕਿ ਸ਼ਹਿਰ ਵਾਲੀ ਸਾਈਡ ਤੋਂ ਸਰਵਿਸ ਲਾਈਨ ਆਉਂਦੀ ਹੈ, ਇਹ ਜਲੰਧਰ ਵਾਲੀ ਸਾਈਡ ਤੋਂ ਰਸਤਾ ਆਉਂਦਾ ਹੈ ਔਰ ਦੂਸਰੇ ਪਾਸੇ ਇਹ ਰਸਤਾ ਜਿਹੜਾ ਸ਼ਹਿਰ ਫਿਰੋਜ਼ਪੁਰ ਰੋਡ ਤੋਂ ਆਉਂਦਾ। ਤਾਂ ਦੇਖ ਸਕਦੇ ਹੋ ਕਿ ਇੱਕ ਮੋਟਰਸਾਈਕਲ ਸਵਾਰ ਰੋਂਗ ਸਾਈਡ ਟਰਨ ਕਰਕੇ ਆਇਆ। ਤਾਂ ਇਹ ਲੇਨ ਜਿਹੜੀ ਚੱਲ ਰਹੀ ਹੈ ਜਲੰਧਰ ਵਾਲੀ ਸਾਈਡ ਤੋਂ, ਤਾਂ ਕਿਵੇਂ ਉਹ ਇੱਥੋਂ ਲੰਘ ਰਿਹਾ, ਕਦੇ ਵੀ ਜਿਹੜਾ ਹਾਦਸਾ ਵਾਪਰ ਸਕਦਾ ਕਿਉਂਕਿ ਤੇਜ਼ ਰਫ਼ਤਾਰ ਗੱਡੀਆਂ ਆਉਂਦੀਆਂ ਨੇ। ਪਰ ਦੂਸਰੇ ਪਾਸੇ ਜਿਸ ਤਰੀਕੇ ਨਾਲ ਤਸਵੀਰਾਂ ਦਿਖਾਉਣ ਦਾ ਯਤਨ ਕੀਤਾ ਸੀ ਕਿ ਬੈਰੀਕੇਡ ਲਗਾਏ ਹੋਏ ਨੇ, ਹੌਟਸਪੌਟ ਏਰੀਆ ਇੱਥੇ ਬਣਾਇਆ ਗਿਆ ਤਾਂ ਕਿ ਕੋਈ ਹਾਦਸਾ ਨਾ ਹੋਵੇ।
ਹੂੰ
ਕਈ ਜਿਹੜੇ ਏਰੀਆਜ਼ ਨੂੰ ਲੈ ਕੇ ਜਿਹੜਾ ਬੰਦ ਕੀਤਾ ਹੋਇਆ ਰਸਤਾ ਕਿ ਜਿਹੜੇ ਲੋਕ ਨੇ ਅਗਰ ਫਲਾਈਓਵਰ ਦੇ ਉੱਪਰੋਂ ਪੁਲ ਦੇ ਉੱਪਰੋਂ ਜਾਂਦੇ ਨੇ ਤਾਂ ਹੇਠਾਂ ਪੁਲ ਦੇ ਘੁੰਮ ਕੇ ਉਹ ਰੋਡ ਨੂੰ ਜਿਹੜਾ ਜਾ ਸਕਦੇ ਨੇ। ਪਰ ਇਹ ਵੀ ਤਸਵੀਰ ਜਿਹੜੀ ਆ ਕਿਤੇ ਨਾ ਕਿਤੇ ਤੁਹਾਡੇ ਸਾਹਮਣੇ ਜਿਹੜੀ ਦਿਖਾਈ ਜਾ ਰਹੀ ਹੈ ਕਿ ਕਿਵੇਂ ਲੋਕ ਆ ਰਹੇ ਨੇ ਔਰ ਕਿਵੇਂ ਟਰਨ ਕਰਕੇ ਜਾ ਰਹੇ ਨੇ, ਕਿਤੇ ਨਾ ਕਿਤੇ ਵੱਡੇ ਹਾਦਸਿਆਂ ਦਾ ਕਾਰਨ ਹੈ। ਬੇਸ਼ੱਕ ਪੁਲਿਸ ਦੇ ਮੁਲਾਜ਼ਮ ਵੀ ਇੱਥੇ ਤਾਇਨਾਤ ਹੈਗੇ ਨੇ, ਪੁਲਿਸ ਦੇ ਅਧਿਕਾਰੀ ਵੀ ਇੱਥੇ ਤਾਇਨਾਤ ਹੈਗੇ ਨੇ, ਉਹ ਵੀ ਲਗਾਤਾਰ ਲੋਕਾਂ ਨੂੰ ਅਵੇਅਰ ਕਰਨ ਦਾ ਯਤਨ ਕਰਦੇ ਨੇ, ਪਰ ਲੋਕ ਫਿਰ ਵੀ ਜਿਹੜੇ ਆ ਜਾਗਰੂਕ ਨਹੀਂ ਹੈ। ਤਾਂ ਇਹ ਵੀ ਕਿਤੇ ਨਾ ਕਿਤੇ ਇੱਕ ਵੱਡਾ ਕਾਰਨ ਆ, ਵੱਡਾ ਸ਼ਹਿਰ ਹੈ ਤਾਂ ਟ੍ਰੈਫਿਕ ਨੂੰ ਮੇਨਟੇਨ ਕਰਨ ਦੇ ਵਿੱਚ ਪੁਲਿਸ ਨੂੰ ਕਾਫੀ ਮੁਸ਼ੱਕਤ ਜਿਹੜੀ ਆ ਉਹ ਕਰਨੀ ਪੈਂਦੀ ਹੈ।
ਰਜਿੰਦਰ, ਕੀ ਇਹ ਇਹ ਵੀ ਕਿਹਾ ਜਾ ਸਕਦਾ ਹੈ ਕਿ ਸਖਤੀ ਇਹਦੀ ਕਿਤਨਾ ਕਿਤੇ ਕਮੀ ਹੈ?
ਤਾਂ ਇੱਧਰ
ਕਿਉਂਕਿ ਮੈਂ ਚੰਡੀਗੜ੍ਹ ਦਾ ਕੰਪੈਰੀਜ਼ਨ ਕਰਾਂ ਪੰਜਾਬ ਦੇ ਨਾਲੋਂ, ਕਿਉਂਕਿ ਚੰਡੀਗੜ੍ਹ 'ਚ ਸਖਤੀ ਹੈ, ਵੱਖ-ਵੱਖ ਥਾਵਾਂ ਤੇ ਸੀਸੀਟੀਵੀ ਕੈਮਰਾਜ਼ ਲੱਗੇ ਹੋਏ ਨੇ, ਕੋਈ ਵੀ ਇਹਨਾਂ ਟ੍ਰੈਫਿਕ ਰੂਲਸ ਦੀ ਉਲੰਘਣਾ ਕਰਨ ਤੋਂ ਪਹਿਲਾਂ ਇੱਕ ਵਾਰ ਸੋਚਦਾ ਹੈ। ਪਰ ਮੈਂ ਜੇ ਅੱਗੇ ਆ ਜਾ ਪੰਜਾਬ ਵਾਲੇ ਪਾਸੇ ਤੇ ਰੈੱਡ ਲਾਈਟਸ ਨੂੰ ਜੰਪ ਕੀਤਾ ਜਾਂਦਾ ਹੈ, ਜ਼ੀਬਰਾ ਕ੍ਰਾਸਿੰਗ ਤੇ ਲੋਕ ਖੜੇ ਹੁੰਦੇ ਨੇ, ਕੋਈ ਟ੍ਰੈਫਿਕ ਰੂਲਸ ਦੀ ਪਾਲਣਾ ਉਹ ਨਹੀਂ ਕਰਦੇ। ਜੇ ਆਹੀ ਲੋਕ ਬਾਹਰ ਜਾਣ ਬਾਹਰਲੇ ਮੁਲਕਾਂ 'ਚ, ਪਰ ਉੱਥੇ ਪ੍ਰੋਪਰ ਤਰੀਕੇ ਦੇ ਨਾਲ ਇਹ ਟ੍ਰੈਫਿਕ ਰੂਲਸ ਨੂੰ ਫੋਲੋ ਕਰਦੇ ਨੇ। ਕੀ ਸਖਤੀ ਨਹੀਂ ਹੈ ਤਾਂ ਕਰਕੇ? ਜੀ
ਦੇਖੋ, ਬਿਲਕੁਲ ਸਖਤੀ ਬੇਸ਼ੱਕ ਪੁਲਿਸ ਦੀ ਹੈਗੀ ਆ, ਪੁਲਿਸ ਲਗਾਤਾਰ ਯਤਨ ਕਰਦੀ ਹੈ ਕਿ ਰੋਕਣ ਦਾ, ਸੀਸੀਟੀਵੀ ਕੈਮਰੇ ਵੀ ਜਿਹੜੇ ਲਗਾਏ ਗਏ ਨੇ, ਸਮੇਂ-ਸਮੇਂ ਸਿਰ ਚਲਾਨ ਵੀ ਜਿਹੜੇ ਆ ਕੀਤੇ ਜਾਂਦੇ ਨੇ, ਪਰ ਇਹ ਕਿਹਾ ਜਾ ਸਕਦਾ ਹੈ ਕਿ ਲੋਕਾਂ ਦੀ ਆਵਾਜਾਈ ਇੰਨੀ ਹੈ ਕਿ ਪੁਲਿਸ ਇੱਕ ਪਾਸੇ ਰੋਕਣ ਦੇ ਲਈ ਜਾਂਦੀ ਹੈ।
ਹੂੰ
ਦੇਖ ਸਕਦੇ ਹੋ ਕਿ ਪੁਲਿਸ ਦਾ ਮੁਲਾਜ਼ਮ ਕਿਵੇਂ ਇੱਥੋਂ ਟਰਨ ਕਰਕੇ ਲੰਘਿਆ।
ਹੂੰ
ਤਾਂ ਬੇਸ਼ੱਕ ਲੋਕਾਂ ਤੇ ਸਖਤੀ ਕੀਤੀ ਜਾਂਦੀ ਹੈ, ਪਰ ਇੱਕ ਚੌਂਕ ਤੇ ਰੋਕਣ ਦੇ ਲਈ ਪੁਲਿਸ ਖੜਦੀ ਹੈ, ਦੂਸਰੇ ਚੌਂਕ ਤੇ ਜਿਹੜਾ ਦੂਸਰੇ ਪਾਸੇ ਟਰਨ ਕਰਨ ਦੇ ਲਈ ਰਸਤਾ ਹੈ, ਤਾਂ ਉੱਥੋਂ ਲੋਕੀ ਨਿਕਲਦੇ ਨੇ।
ਹੂੰ
ਤਾਂ ਇੱਕ ਪਾਸੇ ਜਿਹੜੇ ਦੋ ਪੁਲਿਸ ਦੇ ਮੁਲਾਜ਼ਮ ਵੀ ਚੌਂਕ ਦੇ ਉੱਤੇ ਤਾਇਨਾਤ ਨੇ, ਪਰ ਇਹ ਕਿਹਾ ਜਾ ਸਕਦਾ ਹੈ ਕਿ ਪੁਲਿਸ ਵਾਲਿਆਂ ਨੂੰ ਵੀ ਕਾਫੀ ਮੁਸ਼ੱਕਤ ਕਰਨੀ ਪੈਂਦੀ ਆ। ਪਰ ਇਹ ਕਿਹਾ ਜਾ ਸਕਦਾ ਕਿ ਇੱਧਰ ਫਿਰੋਜ਼ਪੁਰ ਰੋਡ ਵਾਲੀ ਸਾਈਡ ਤੇ ਅਗਰ ਗੱਲ ਕਰੀਏ ਤਾਂ ਬੈਰੀਕੇਡ ਲਗਾਏ ਹੋਏ ਨੇ ਕਿ ਇਸ ਰਸਤੇ ਤੋਂ ਅਗਰ ਸ਼ਹਿਰ ਵਾਲੇ ਪਾਸੇ ਨੂੰ ਜਾਣਾ ਤਾਂ ਉਹ ਇੱਧਰੋਂ ਦੀ ਜਾ ਕੇ ਪੁਲ ਦੇ ਹੇਠਾਂ ਵਾਲੇ ਪਾਸੇ ਦੀ ਜਿਹੜਾ ਘੁੰਮ ਕੇ ਆ ਸਕਦਾ। ਤਾਂ ਪੁਲਿਸ ਦੇ ਮੁਲਾਜ਼ਮ ਵੀ ਜਿਹੜੇ ਟ੍ਰੈਫਿਕ ਮੇਨਟੇਨ ਕਰਨ ਦੇ ਲਈ ਲੱਗੇ ਹੋਏ ਨੇ। ਪਰ ਦੂਸਰੇ ਪਾਸੇ ਤਸਵੀਰਾਂ ਦਿਖਾਉਣੀਆਂ ਲਾਜ਼ਮੀ ਹੈ ਕਿ ਕੋਈ ਵੀ ਵਿਸ਼ੇਸ਼ ਵਿਅਕਤੀ ਅਗਰ ਇੱਥੋਂ ਲੰਘਦਾ ਹੈ ਤਾਂ ਉਹ ਇੱਥੋਂ ਟਰਨ ਕਰਕੇ ਜ਼ਰੂਰ ਲੰਘਦਾ, ਤਾਂ ਆਵਾਜਾਈ ਵੀ ਪ੍ਰਭਾਵਿਤ ਹੁੰਦੀ ਹੈ। ਇਸ ਦੇ ਨਾਲ ਨਾਲ ਵੱਡੇ ਹਾਦਸਿਆਂ ਦਾ ਵੀ ਜਿਹੜਾ ਕਾਰਨ ਅਕਸਰ ਉਹ ਬਣਿਆ ਰਹਿੰਦਾ। ਪਰ ਦੂਸਰੇ ਪਾਸੇ ਟ੍ਰੈਫਿਕ ਪੁਲਿਸ ਦੇ ਅਧਿਕਾਰੀ ਵੀ ਜਿਹੜੇ ਨੇ ਉਹ ਲਗਾਤਾਰ ਟ੍ਰੈਫਿਕ ਨੂੰ ਮੇਨਟੇਨ ਕਰਨ ਦੇ ਲਈ ਲੱਗੇ ਨੇ। ਪਰ ਕੀ ਦਿੱਕਤਾਂ ਆਉਂਦੀਆਂ ਨੇ, ਕੀ ਸਮੱਸਿਆਵਾਂ ਆਉਂਦੀਆਂ ਨੇ, ਉਸ ਨੂੰ ਲੈ ਕੇ ਵੀ ਗੱਲਬਾਤ ਕਰਾਂਗੇ। ਟ੍ਰੈਫਿਕ ਪੁਲਿਸ ਦੇ ਅਧਿਕਾਰੀ ਇੱਥੇ ਨੇ। ਸਰ, ਕਾਫੀ ਸ਼ਹਿਰ ਨੂੰ ਜੋੜਨ ਵਾਲਾ ਰਸਤਾ ਹੈ, ਲੱਗਦਾ ਟ੍ਰੈਫਿਕ ਨੂੰ ਮੇਨਟੇਨ ਕਰਨ ਦੇ ਵਿੱਚ ਕਾਫੀ ਦਿੱਕਤਾਂ ਆਉਂਦੀਆਂ ਨੇ ਜਾਂ ਇੱਥੇ ਲੋਕ ਹੱਲੇ ਵੀ ਅਵੇਅਰ ਨਹੀਂ, ਟਰਨ ਲੈ ਕੇ ਆਉਂਦੇ ਨੇ, ਹਾਦਸਿਆਂ ਦਾ ਕਾਰਨ ਬਣਦਾ?
ਨਹੀਂ, ਜਿਹੜੇ ਰੋਂਗ ਸਾਈਡ ਦੇ ਚਲਾਨ ਕਰ ਦਿੰਦੇ ਸੀ ਉਹਨਾਂ ਦਾ। ਇਹ ਜਿਹੜਾ ਕੋਈ ਪੇਸ਼ੈਂਟ ਹੋਵੇ ਜਾਂ ਐਂਬੂਲੈਂਸ ਵਗੈਰਾ, ਉਹਨੂੰ ਭੇਜ ਦਿੱਤੀ ਜਾਂਦੀ ਹੈ।
ਪਰ ਕਿਤੇ ਨਾ ਕਿਤੇ ਲੱਗਦਾ ਸਰ ਇਹ ਵੱਡਾ ਸ਼ਹਿਰ ਹੈ, ਚੌਂਕ ਵੀ ਵੱਡਾ, ਇੱਥੇ ਕਾਫੀ ਸਾਰੇ ਪੁਆਇੰਟਸ ਬਣੇ ਹੋਏ ਨੇ। ਅਗਰ ਤੁਸੀਂ ਇੱਧਰ ਖੜਦੇ ਹੋ ਤਾਂ ਉੱਧਰੋਂ ਲੋਕ ਟਰਨ ਕਰਦੇ ਨੇ, ਇੱਧਰ ਉਹਨਾਂ ਨੂੰ ਰੋਕਦੇ ਹੋ ਤਾਂ ਉੱਧਰ ਆ ਜਾਂਦੇ ਨੇ, ਉੱਧਰ ਜਾਂਦੇ ਤਾਂ ਇੱਧਰ ਆ ਜਾਂਦੇ।
ਜਿਹੜੇ ਇੱਧਰ ਫੜ ਲਏ ਉਹਨਾਂ ਚਲਾਨ ਕਰਦੇ, ਜਿਹੜਾ ਦੋ ਜਿਹੜਾ ਵੀ ਇੱਕ ਜਗ੍ਹਾ ਕਵਰ ਕੀਤਾ ਜਾ ਸਕਦਾ ਉਸ ਨੂੰ।
ਮੁਲਾਜ਼ਮਾਂ ਦੀ ਘਾਟ ਕਹਿ ਸਕਦੇ ਆ?
ਇਹ ਮੁਲਾਜ਼ਮ ਠੀਕ ਹੈ, ਕਰ ਜਾਂਦੇ ਕਵਰੇਜ ਨਹੀਂ।
ਪਰ ਟ੍ਰੈਫਿਕ ਨੂੰ ਲੈ ਕੇ ਲਗਾਤਾਰ ਜਿਸ ਤਰੀਕੇ ਨਾਲ ਤਸਵੀਰਾਂ ਦੇਖ ਰਹੇ ਹਾਂ, ਲੋਕ ਇੱਥੇ ਟਰਨ ਮਾਰ ਕੇ ਆ ਰਹੇ ਨੇ, accident ਦਾ ਕਾਰਨ ਬਣਦੇ ਆ।
ਉਹਨਾਂ ਚਲਾਨ ਕਰ ਦਿੰਦੇ ਸੀ, ਰੋਕ ਦਿੰਦੇ, ਰੋਕਦੇ ਵੀ ਹਾਂ, ਦੋ ਬੰਦੇ ਰੋਕ ਰਹੇ ਸੀ, ਰੋਕ ਰਹੇ ਉਹਨਾਂ ਨੂੰ।
ਪਰ ਲੱਗਦਾ ਸਰ ਚਲਾਨ ਤਾਂ ਤੁਸੀਂ ਕਰ ਦਿੰਦੇ ਹੋ, ਇਸ ਸਾਈਡ ਖੜੇ ਹੋ, ਪਰਲੀ ਸਾਈਡ ਤੇ ਹਾਲੇ ਵੀ ਲੋਕ ਜਿਵੇਂ ਲੰਘਦੇ ਨੇ, ਉਹਨਾਂ ਨੂੰ ਰੋਕਣ 'ਚ ਦਿੱਕਤ ਆਂਦੀ।
ਤੁਸੀਂ ਕਦੇ ਸਿੱਧੇ ਰਸਤੇ ਗਏ ਪਹਿਲਾਂ? ਤੁਸੀਂ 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 ਗਏ ਕਿ ਸਿੱਧੇ ਰਸਤੇ?
ਨਹੀਂ ਨਹੀਂ, ਮਤਲਬ ਅਸੀਂ ਅਸੀਂ ਜਾਈਦਾ ਜੀ, ਅਸੀਂ ਤੁਹਾਨੂੰ ਅਸੀਂ ਤੁਹਾਡੇ ਤੱਕ ਇਹੀ ਆਵਾਜ਼ ਪਹੁੰਚਾਉਣ ਆਏ ਹਾਂ ਕਿ ਜਿਹੜੇ ਲੋਕ ਨੇ ਅਗਰ ਉਹ ਆਉਂਦੇ ਨੇ, ਉਹਨਾਂ ਨੂੰ ਰੋਕਣ ਦੇ ਲਈ ਤੁਸੀਂ ਇੱਥੇ ਖੜੇ ਹੋ, ਤੁਸੀਂ ਇੱਕ ਪਾਸੇ ਖੜੇ ਹੋ, ਦੂਸਰੇ ਪਾਸੇ ਲੋਕਾਂ ਨੂੰ ਨਹੀਂ ਪਤਾ ਕਿ ਪੁਲਿਸ ਮੁਲਾਜ਼ਮ ਖੜੇ ਨੇ।
ਉਹ ਜਦ ਕਵਰ ਕਰੂਗਾ ਉਸ ਨੂੰ ਕਵਰ ਕਰੇਗਾ। ਸਾਨੂੰ ਸਾਰੇ ਪਾਸੇ ਦੇਖਣਾ ਪੈਂਦਾ ਟ੍ਰੈਫਿਕ ਕਿੱਧਰ ਫਲੋ ਜ਼ਿਆਦਾ, ਉਸ ਲਾਈਟ।
ਮੈਂ ਉਹੀ ਗੱਲ ਕਰ ਰਿਹਾ ਕਿ ਤੁਸੀਂ ਇੱਕ ਪਾਸੇ ਖੜੇ, ਇੱਕ ਪਾਸੇ ਦੇਖ ਰਹੇ ਹੋ, ਦੂਸਰੇ ਪਾਸੇ ਲੋਕ ਇਹ ਕਹਿੰਦੇ ਨੇ ਕਿ ਪੁਲਿਸ ਮੁਲਾਜ਼ਮ ਇੱਧਰ ਖੜੇ ਨੇ, ਉਧਰੋਂ ਆਪਣਾ ਫਾਇਦਾ ਚੱਕਦੇ ਨੇ, ਚਲੇ ਜਾਂਦੇ ਨੇ।
ਇੱਕ ਖੜ ਕੇ ਇੱਕ ਜਗ੍ਹਾ ਡਿਊਟੀ ਕਰੇਗਾ, ਦੂਸਰੇ ਪਾਸੇ ਕਿੱਧਰ ਚੱਲ ਜੂਗਾ ਬੰਦਾ? ਇਹ ਖੜ ਕੇ ਕਿੱਥੇ ਡਿਊਟੀ ਕਰੇਗਾ ਉਹ?